ਇਸ ਤਰ੍ਹਾਂ ਸੀ, ਅੱਜ ਸੀਐਮ ਸਾਹਿਬ ਨੇ ਬਹੁਤ ਲੰਬਾ ਚੌੜਾ ਭਾਸ਼ਣ ਕੀਤਾ, ਬਟ ਭਾਸ਼ਣ ਦੇ ਵਿੱਚ ਨਾ ਤੇ ਕੋਈ ਫਲੱਡਸ ਨਾਲ ਤਾਅਲੁਕ ਰੱਖਦੇ, ਨਾ ਕੋਈ ਰੀਹੈਬਿਲਿਟੇਸ਼ਨ ਨਾਲ ਤਾਅਲੁਕ ਰੱਖਦੇ ਗੱਲ। ਸਾਰਿਆਂ ਨਾਲੋਂ ਵੱਡੀ ਗੱਲ ਇਹ ਸੀ, ਪੰਜਾਬ ਐਕਸਪੈਕਟ ਕਰਦਾ ਸੀ ਕਿ ਸੀਐਮ ਸਾਹਿਬ ਤੇ ਗੱਲ ਰੱਖਣ, ਜਿਹੜੇ ਹੜ੍ਹ ਆਏ ਨੇ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਲੋਕਾਂ ਦਾ, ਜਿਹੜਾ ਆਮ ਆਦਮੀ ਪਾਰਟੀ ਦਾ ਵੀ ਕਹਿਣਾ ਸੀ, ਇਹਨਾਂ ਦੇ ਸੁਪਰੀਮੋ ਸਾਹਿਬ ਦਾ ਵੀ ਕਹਿਣਾ ਸੀ, ਕਾਂਗਰਸ ਦਾ ਵੀ ਇਹ ਕਹਿਣਾ ਸੀ, ਅਸੀਂ ਜੁਆਇੰਟ ਡਿਮਾਂਡ ਸਾਰੇ ਪੰਜਾਬੀਆਂ ਰੱਖੀ ਸੀ ਕਿ ਪੰਜ ਲੱਖ ਏਕੜ ਜਿਹੜੀ ਫਸਲ ਤਬਾਹ ਹੋਈ ਹੈ, ਹਰ ਵੀਹ ਏਕੜ ਕਿਸਾਨ ਨੂੰ ਹੰਡਰਡ ਫਸਲ ਜਿਹਦੀ ਫਸਲ ਤਬਾਹ ਹੋਈ ਉਹਨੂੰ ਪੰਜਾਹ ਹਜ਼ਾਰ ਰੁਪਈਆ ਕਿੱਲਾ। ਅੱਜ ਅਸੀਂ ਐਕਸਪੈਕਟ ਕਰਦੇ ਸੀ ਕਿ ਜਿਹੜੀ ਗੱਲ ਪਹਿਲੇ ਮਾਨ ਸਾਹਿਬ ਕਹਿੰਦੇ ਰਹੇ ਕਿ ਵੀਹ ਹਜ਼ਾਰ ਰੁਪਈਆ ਤੇ ਅਸੀਂ ਦਿਆ ਕਰਾਂਗੇ ਬਿਨਾਂ ਗਰਦਾਵਰੀ, ਇਹ ਜਿਹੜੀ ਸਾਰਿਆਂ ਤੋਂ ਪਹਿਲੀ ਕਿਸ਼ਤ ਹੈ ਹੁਣ ਤੱਕ ਚਲੀ ਜਾਣੀ ਚਾਹੀਦੀ ਸੀ ਕਿ ਤੀਹ ਹਜ਼ਾਰ ਦੇਣਗੇ ਗਰਦੌਰੀਆਂ ਤੋਂ ਬਾਅਦ। ਇਹਦੇ ਤੇ ਅਸੀਂ ਮੰਡੇ ਤੱਕ ਦਾ ਟਾਈਮ ਅਸੀਂ ਆਸ ਕਰਾਂਗੇ ਕਿ ਸੋਮਵਾਰ ਵਾਲੇ ਦਿਨ ਇਹਦੇ ਤੇ ਰੀਹੈਬਿਲਿਟੇਸ਼ਨ ਦੇ ਉੱਤੇ ਆਪਣੀ ਪੋਜੀਸ਼ਨ ਕਲੀਅਰ ਕਰ, ਜਿਹੜੇ ਜਾਨਵਰਾਂ ਦਾ ਨੁਕਸਾਨ ਹੋਇਆ ਉਹਦਾ ਕੀ ਦੇਣਗੇ, ਜਿਹੜੇ ਕੋਠਿਆਂ ਦਾ ਨੁਕਸਾਨ ਹੋਇਆ ਲੋਕਾਂ ਦਾ ਉਹਦੇ ਤੇ ਕੀ ਦੇਣਗੇ। ਇਸ ਦੇ ਨਾਲ ਨਾਲ ਅਸੀਂ ਸਾਰਿਆਂ ਨੇ ਇੱਕ ਗੱਲ ਬਹੁਤ ਸਾਫ਼ ਤੌਰ ਕਲੀਅਰ ਕੀਤੀ ਕਿ ਨਰਿੰਦਰ ਮੋਦੀ ਜੀ ਜੇ ਪੰਜਾਬ ਦੇ ਨਾਲ ਜਸਟਿਸ ਨਹੀਂ ਕਰਦੇ, ਚੀਫ ਮਿਨਿਸਟਰ ਸਾਹਿਬ ਤੁਸੀਂ ਉਹਨਾਂ ਦੇ ਘਰ ਦੇ ਬਾਹਰ ਜਾਂ ਦਫ਼ਤਰ ਦੇ ਬਾਹਰ ਧਰਨਾ ਦਿਓ, ਸਮੁੱਚੀ ਕਾਂਗਰਸ ਆਪਦੀ ਸਰਕਾਰ ਨਾਲ ਜਾ ਕੇ ਉਸ ਧਰਨੇ ਦੇ ਵਿੱਚ ਸਾਥ ਦੇਗੀ ਤੇ ਡਟ ਕੇ ਦੇਗੀ। ਤੁਸੀਂ ਪਹਿਲੇ ਮਨ ਤੇ ਬਣਾਓ, ਤੁਸੀਂ ਉੱਥੇ ਪਹੁੰਚੋ, ਅਸੀਂ ਨਾਲ। ਇਸ ਤੋਂ ਪਹਿਲੇ ਵੀ ਜਿੰਨੀ ਵਾਰ ਵੀ ਕੋਈ ਸਪੈਸ਼ਲ ਸੈਸ਼ਨ ਹੋਏ ਨੇ, ਜਿੰਨੀ ਵਾਰ ਵੀ ਪੰਜਾਬ ਦੀ ਗੱਲ ਹੋਈ ਹੈ, ਕਾਂਗਰਸ ਨੇ ਹਮੇਸ਼ਾ ਪੰਜਾਬ ਦੀ ਤਰਜਮਾਨੀ ਕੀਤੀ ਹੈ ਤੇ ਸਰਕਾਰ ਦੀ ਜਿੱਥੇ ਲੋੜ ਸੀ ਉੱਥੇ ਤਗੜੇ ਹੋ ਕੇ ਉਹਨੂੰ ਸਪੋਰਟ ਵੀ ਕੀਤੀ। ਇਹਦੇ ਨਾਲ ਨਾਲ ਇੱਕ ਗੱਲ ਮੈਂ ਹੋਰ ਕਲੀਅਰ ਕਰਨਾ ਚਾਹੁੰਦਾ, ਜਿਹੜੀ ਅੰਦਰ ਵੀ ਥੋੜੀ ਮੋਟੀ ਕਨਫਿਊਜ਼ਨ ਰਹੀ। ਪੰਜਾਬ ਤੇ ਪੰਜਾਬੀਅਤ, ਜਿੱਥੇ ਵੀ ਪੰਜਾਬੀ ਵੀਰ ਬੈਠੇ ਨੇ, ਅਸੀਂ ਖੁੱਲ੍ਹ ਦਿਲੀ ਨਾਲ ਉਹਨਾਂ ਨੂੰ ਕਿਹਾ ਪੰਜਾਬ ਦੀ ਮਦਦ ਕਰੋ, ਬਟ ਉਹ ਚੀਫ ਮਿਨਿਸਟਰ ਦਾ ਜਿਹੜਾ ਰਿਲੀਫ ਫੰਡ ਹੈ ਉਹਦੇ ਵਿੱਚ ਸਾਡਾ ਇੱਕ ਖਦਸ਼ਾ ਹੈ ਕਿ ਜਿਹੜਾ ਰੰਗਲਾ ਪੰਜਾਬ ਬਣਾਇਆ, ਇਹ ਸੈਕਸ਼ਨ ਨੌਂ ਦੇ ਥੱਲੇ ਆਰਟੀਆਈ ਨਾਲ, ਰਾਈਟ ਟੂ ਇਨਫੋਰਮੇਸ਼ਨ ਦੇ ਨਾਲ ਇਹ ਕਵਰ ਨਹੀਂ। ਮੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਸਾਫ਼ ਤੌਰ ਯਾਦ ਹੈ, ਮੈਂ ਵੀ ਮੈਂਬਰ ਆਫ ਪਾਰਲੀਮੈਂਟ ਸੀ, ਮਾਨ ਸਾਹਿਬ ਵੀ ਦਿੱਲੀ ਵਿੱਚ ਮੈਂਬਰ ਆਫ ਪਾਰਲੀਮੈਂਟ ਸਨ ਤੇ ਸਾਡੇ ਸਾਥੀ ਸਾਹਿਬ ਪ੍ਰਗਟ ਸਿੰਘ ਜੀ ਨੇ ਦਾ ਜ਼ਿਕਰ ਵੀ ਕੀਤਾ ਕਿ ਜਦੋਂ ਪ੍ਰਧਾਨ ਮੰਤਰੀ ਰਿਲੀਫ ਫੰਡ ਚੋਂ ਇਹਨਾਂ ਨੇ ਫਿਰ ਕਨਵਰਟ ਕੀਤਾ ਪੀਐਮ ਕੇਅਰ ਦੇ ਵਿੱਚ, ਉਸ ਟਾਈਮ ਤੇ ਮਾਨ ਸਾਹਿਬ ਨੇ ਸਖਤ ਵਿਰੋਧਤਾ ਕੀਤੀ ਤੇ ਇਹੀ ਗੱਲ ਕਹੀ ਕਿ ਰਾਈਟ ਟੂ ਇਨਫੋਰਮੇਸ਼ਨ ਦੇ ਵਿੱਚ ਇਹ ਕਵਰ ਨਹੀਂ ਹੋਈ। ਤੋ ਇਸੇ ਗੱਲ ਕਾਰਨ ਮੈਂ ਅੱਜ ਉਹਨਾਂ ਨੂੰ ਉੱਠ ਕੇ ਵੀ ਇਹ ਗੱਲ ਕਹੀ ਸੀ, ਮਾਨ ਸਾਹਿਬ, ਜੇ ਤੁਸੀਂ ਇਸ ਨੂੰ ਰਾਈਟ ਟੂ ਇਨਫੋਰਮੇਸ਼ਨ ਦੇ ਦਾਇਰੇ ਤੋਂ ਰਾਈਟ ਟੂ ਇਨਫੋਰਮੇਸ਼ਨ ਦੇ ਦਾਇਰੇ ਦੇ ਵਿੱਚ ਰੱਖਦੇ ਹੋ, ਸਾਨੂੰ ਕੋਈ ਪ੍ਰੋਬਲਮ। ਜੇ ਤੁਸੀਂ ਇਹਨੂੰ ਬਾਹਰ ਰੱਖਦੇ ਹੋ ਕਿ ਰਾਈਟ ਟੂ ਇਨਫੋਰਮੇਸ਼ਨ 'ਚ ਕੋਈ ਇਨਫੋਰਮੇਸ਼ਨ ਨਹੀਂ ਜਾ ਸਕਦੀ, ਫਿਰ ਅਸੀਂ ਜ਼ਰੂਰ ਇਸ ਗੱਲ ਦੇ ਨਾਲ ਅਸੀਂ ਵੀ ਤਕਲੀਫਮੰਦ ਹੋਵਾਂਗੇ। ਤੁਹਾਨੂੰ ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ, ਸੀਐਲਪੀ ਨੇ, ਕਾਂਗਰਸ ਲੈਜਿਸਲੇਟਿਵ ਪਾਰਟੀ ਨੇ ਚੰਦ ਦਿਨ ਪਹਿਲੇ ਫੈਸਲਾ ਕੀਤਾ, ਇੱਕ ਇੱਕ ਮਹੀਨੇ ਦੀ ਤਨਖਾਹ ਅਸੀਂ ਸਾਰੀ ਡੋਨੇਟ ਕੀਤੀ, ਉਹ ਸੀਐਮ ਰਿਲੀਫ ਫੰਡ 'ਚ ਕੀਤੀ। ਸੋ ਇਹ ਕਲੈਰਿਟੀ ਦੇਣੀ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਸੀ। ਬੀ ਟੀਮ ਅਸੀਂ ਨਹੀਂ, ਮਾਨ ਸਾਹਿਬ, ਬੀ ਟੀਮ ਤੇ ਤੁਹਾਡੀ ਹੈ। ਸਾਰਾ ਹਿੰਦੁਸਤਾਨ ਜਾਣਦਾ ਹੈ ਕਿ ਆਮ ਆਦਮੀ ਪਾਰਟੀ ਜਿੱਥੇ ਜਿੱਥੇ ਵੀ Hindu Punjab ਤੋਂ ਬਾਹਰ ਹੈ, ਬੇਸਿਕਲੀ ਉਹ ਕਾਂਗਰਸ ਦਾ ਵੋਟ ਕੱਟ ਕਰਦੀ ਹੈ ਤੇ ਬੀਐ ਜਿਹੜੀ ਬੀਜੇਪੀ ਹੈ, ਇਸ ਨੂੰ endorse ਕਰਕੇ ਬੀਜੇਪੀ ਨੂੰ ਅੱਗੇ ਵਧਾ।
प्रधानमंत्री राहत कोष में पैसे ना लेकर P M care fund नहीं, प्रधान प्रधानमंत्री के लिए बोला जो उन्होंने P M care P M care fund जो कोरोना टाइम में बचा था।
ਤੋ ਇਸ ਦੇ ਨਾਲ ਨਾਲ ਮੇਰੇ ਸਾਥੀ ਸਾਹਿਬ ਪ੍ਰਗਟ ਸਿੰਘ ਉਹਨਾਂ ਨੇ ਕੋਈ ਗੱਲ ਆਪਣੀ ਰੱਖਣੀ ਹੋਏ, ਮੈਂ ਉਹਨਾਂ ਨੂੰ ਕਹਾਂਗਾ ਆਪਣੀ ਗੱਲ।
ਰਾਜਾ ਸਾਹਿਬ, ਤੁਸੀਂ ਕੀ ਕਹਿੰਦੇ ਹੋ ਕਿ ਹੁਣ ਜਿਹੜੇ ਲੋਕੀ ਨੇ ਉਹ ਆਪਣਾ ਫੰਡ ਦੇਣ ਜਾਂ ਨਾ ਦੇਣ, ਤੁਸੀਂ ਕਿਹਾ?
ਇਹ ਵੇਖੋ, ਮੈਂ ਇੱਕੋ ਗੱਲ ਕਹੀ ਹੈ, ਸੋਮਵਾਰ ਨੂੰ ਮਾਨ ਸਾਹਿਬ ਕਲੈਰਿਟੀ ਦੇ ਦੇਣ ਕਿ ਰਾਈਟ ਟੂ ਇਨਫੋਰਮੇਸ਼ਨ ਦੇ ਵਿੱਚ ਜੇ ਇਤਲਾਹ ਦਿੱਤੀ ਜਾ ਸਕਦੀ ਹੈ, ਫਿਰ ਸਾਨੂੰ ਕੋਈ ਪ੍ਰੋਬਲਮ ਨਹੀਂ ਰੰਗਲੇ ਇਸ ਫੰਡ 'ਚ, ਰੰਗਲੇ ਪੰਜਾਬ ਤੇ। ਜੇ ਕਵਰ ਨਹੀਂ ਹੁੰਦੀ, ਫਿਰ ਚੀਫ ਮਿਨਿਸਟਰ ਦਾ ਰਿਲੀਫ ਫੰਡ ਹੈ ਹੀ, ਉਹਦੇ ਵਿੱਚ ਇਹਨਾਂ ਨੇ ਇੱਕ ਟੈਕਨੀਕਲ ਗੱਲ ਦੱਸੀ ਹੈ ਕਿ ਸੀਐਸਆਰ ਕਵਰ ਨਹੀਂ ਹੁੰਦਾ। ਜਿਹੜੀਆਂ ਵੱਡੀਆਂ ਕੰਪਨੀਆਂ ਆਪਣਾ ਕਾਰਪੋਰੇਟ ਦਾ ਜਿਹੜਾ ਇਹਨਾਂ ਦਾ ਉਹ ਹੈ ਟੈਕਸ ਜਿਹੜਾ, ਉਹਨੂੰ ਇਹ ਕਵਰ ਕਰਾਉਣਾ ਚਾਹੁੰਦੇ ਨੇ। ਅਸੀਂ ਕਿਹਾ ਕਿ ਫਿਰ ਤੁਸੀਂ ਰਾਈਟ ਟੂ ਇਨਫੋਰਮੇਸ਼ਨ ਰੱਖੋ, ਸਾਨੂੰ ਇਤਲਾਹ ਹੋਣੀ ਚਾਹੀਦੀ। ਸਮੁੱਚੇ ਪੰਜਾਬ ਨੂੰ ਜਿਨ੍ਹਾਂ ਨੇ ਪੈਸੇ ਦੇਣੇ ਨੇ, ਉਹਨਾਂ ਨੂੰ ਘੱਟ ਤੋਂ ਘੱਟ ਪਤਾ ਹੋਏ ਕਿੰਨੇ ਪੈਸੇ ਕਿੱਥੋਂ ਆ ਰਹੇ ਤੇ ਜਾ ਕਿੱਥੇ ਰਹੇ, ਨਥਿੰਗ ਮੋਰ ਦੈਨ।
ਐਸਾ ਵੋਟ ਚੋਰੀ ਨੂੰ ਸਪੋਰਟ ਕੀਤਾ ਸੀਐਮ ਸਾਹਿਬ ਨੇ। ਉਹਨਾਂ ਨੇ ਕਿਹਾ ਕਿ ਜੇ ਕੋਈ ਵੋਟ ਚੋਰੀ ਕਰ ਰਿਹਾ, ਰਾਹੁਲ ਗਾਂਧੀ ਦੁਆਰਾ ਆਵਾਜ਼ ਉਠਾਈ ਜਾ ਰਹੀ ਹੈ, ਉਹ ਸਹੀ ਹੈ।
ਜੋ ਅੰਦੋਲਨ ਕੀਤਾ ਸੀ।
ਜੇ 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 ਉਹਨਾਂ ਨੇ ਇਸ ਗੱਲ ਨੂੰ ਸਪੋਰਟ ਕੀਤਾ ਸੀ, welcome.
How do you see that?
ਇਸੇ ਗੱਲੋਂ ਹੀ ਅਸੀਂ ਕਿਹਾ ਤੁਸੀਂ ਵੀ ਅੱਗੇ ਵਧੋ। ਵੋਟ ਚੋਰੀ ਨੂੰ ਰੋਕਣ ਦਾ ਢੰਗ ਕੀ ਹੈ ਕਿ ਨਰਿੰਦਰ ਮੋਦੀ ਨੂੰ ਅਸੀਂ ਜਾ ਕੇ ਉਹਨਾਂ ਦਾ ਘਿਰਾਓ ਕਰੀਏ, ਉਹਨਾਂ ਦੀ ਕੋਠੀ ਦਾ ਘਿਰਾਓ ਰੱਖੋ, ਉਹਨਾਂ ਦੇ ਦਫ਼ਤਰ ਦਾ ਰੱਖੋ, ਸਾਰੀ ਕਾਂਗਰਸ ਜਾਏਗੀ। ਜੇ ਨਾ ਜਾਵਾਂਗੇ, ਫਿਰ ਤੁਸੀਂ ਜੋ ਮਰਜ਼ੀ ਕਰੋ। ਬਟ ਅੱਜ ਜਿਹੜਾ ਅਸਲ ਰੋਲ ਚਾਹੀਦਾ, ਵੇਖੋ, ਵੱਡੀ ਗੱਲ ਇਹ ਹੈ, ਅਠਾਈ ਦੀ ਰਾਤ ਤੇ ਸਤਾਈ ਦੀ ਰਾਤ ਜਿਹੜੀ ਜਦੋਂ ਸੱਤ ਲੱਖ ਕਿਊਸਿਕ ਪਾਣੀ ਛੱਡਿਆ ਗਿਆ, ਜਿਹਦੇ ਨਾਲ ਫਲੱਡ ਗੇਟ ਪੁੱਟੇ ਗਏ ਨੇ ਮਾਧੋਪੁਰ ਦੇ, ਉਹਦਾ ਜ਼ਿਕਰ ਨਹੀਂ ਉਹਨਾਂ ਨੇ ਕਿਹਾ, ਛੱਬੀ ਤੱਕ ਹੀ ਰਹੇ ਨੇ।
ਜਿਹੜੀਆਂ ਖੱਡਾਂ ਦਾ ਉਹ ਜ਼ਿਕਰ ਕਰਦੇ ਨੇ, ਉਹ ਡਾਊਨ ਸਟ੍ਰੀਮ ਨੇ। ਜੰਮੂ ਕਸ਼ਮੀਰ ਵਾਲੀਆਂ ਖੱਡਾਂ ਜਿਹੜੀਆਂ ਨੇ, ਉਹ ਜਾ ਕੇ ਮਕੌੜੇ ਪੱਤਨ ਦੇ ਵਿੱਚ, ਉਹਦੇ ਦੇ ਵਿੱਚ ਜਾ ਕੇ ਉਹ ਪਾਣੀ ਆਉਂਦਾ। ਇਹ ਜਿਹੜਾ ਉਤਲਾ ਪਾਣੀ ਹੈ, ਉਹ ਆ ਜਿਹੜਾ ਜਿਹਦੇ ਨਾਲ ਇਹ ਡੈਮ ਇਹ ਟੁੱਟਿਆ, ਸਾਡੇ ਫਲੱਡ ਗੇਟ ਟੁੱਟੇ ਨੇ, ਉਹ ਤਾਂ ਕਵਰ ਕਰਦੇ ਨੇ ਰਣਜੀਤ ਸਾਗਰ ਡੈਮ ਨੂੰ, ਉਹ ਰਣਜੀਤ ਜਿਹੜਾ ਬਰਾਜ ਹੈ ਉਹਨੂੰ ਕਵਰ ਕਰਦੇ ਨੇ। ਉਸ ਤੋਂ ਬਾਅਦ ਤੀਜੇ ਨੰਬਰ ਤੇ ਆਉਂਦਾ। ਇੱਕੋ ਦਮ ਜਿਹੜਾ ਪਾਣੀ ਚੜ੍ਹੇਗਾ। ਇਸੇ ਗੱਲ ਕਾਰਨ ਅਸੀਂ ਫੇਰ ਰਿਟੈਲੀਏਟ ਕਰ ਰਹੇ ਹਾਂ ਪਾਰਟੀ ਦਾ ਸਟੈਂਡ ਕਿ ਇਹ ਜੋ ਕੁਝ ਪੰਜਾਬ 'ਚ ਹੋਇਆ ਬਹੁਤ ਹੱਦ ਤੱਕ ਮੈਨ ਮੇਡ ਹੈ, ਜਿਹਦੇ ਵਾਸਤੇ ਸਿੱਧੇ ਤੌਰ ਅਸੀਂ ਇਰੀਗੇਸ਼ਨ ਮਿਨਿਸਟਰ ਜਿਹੜੇ ਨੇ ਗੋਇਲ ਸਾਹਿਬ, ਉਹਨਾਂ ਦਾ ਅਸਤੀਫੇ ਦੀ ਮੰਗ ਕੀਤੀ ਹੈ, ਕ੍ਰਿਸ਼ਨ ਕੁਮਾਰ ਦੀ ਸਸਪੈਂਸ਼ਨ ਦੀ ਤੇ ਉਹਦੀ ਬਦਲੀ ਦੀ ਮੰਗ ਕੀਤੀ ਹੈ। ਇੱਕ ਇੰਡੀਪੈਂਡੈਂਟ ਹਾਈ ਕੋਰਟ ਦੇ ਸਰਵਿੰਗ ਜੱਜ ਕੋਲੋਂ ਟਾਈਮ ਬਾਉਂਡ ਤਿੰਨ ਮਹੀਨਿਆਂ ਦੀ ਇਨਕੁਆਇਰੀ ਦੀ ਮੰਗ ਕੀਤੀ ਹੈ। ਨਾਲ ਸਪੀਕਰ ਸਾਹਿਬ ਨੇ ਗੁਜ਼ਾਰਿਸ਼ ਕੀਤੀ ਹੈ ਕਿ ਸਾਰੀਆਂ ਪਾਰਟੀਆਂ ਦਾ ਇੱਕ ਇੱਕ ਨੁਮਾਇੰਦਾ ਜੱਜ ਸਾਹਿਬ ਨੂੰ ਅਸਿਸਟ ਕਰਨ ਵਾਸਤੇ ਰੱਖੋ। ਸੋ ਇਹ ਅਸੀਂ ਗੱਲ ਕਰ ਰਹੇ ਹਾਂ। ਅੱਗੇ ਹੁਣ ਸਰਦਾਰ ਪ੍ਰਗਟ ਸਿੰਘ ਜੀ ਆਪਣੀ ਗੱਲ।
ਮੈਂ ਤਾਂ ਇੱਕ ਹੀ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਡੈਮ ਸੇਫਟੀ ਐਕਟ ਜਿਹੜਾ ਆ, ਉਹ ਗਵਰਨਮੈਂਟ ਆਫ ਇੰਡੀਆ ਨੇ ਪਚਵੰਜਾ ਸੌ ਡੈਮ ਜਿਹੜੇ ਆ ਸਿੱਧੇ ਗਵਰਨਮੈਂਟ ਆਫ ਇੰਡੀਆ ਨੇ ਆਪਣੇ ਅੰਡਰ ਦਿੱਤੇ। ਲੇਕਿਨ ਡੁੱਬਣ ਨੂੰ ਪੰਜਾਬ, ਲੜਨ ਨੂੰ ਪੰਜਾਬ, ਲੇਕਿਨ ਜਦੋਂ ਪੈਕੇਜ ਦੀ ਗੱਲ ਆਉਂਦੀ ਆ ਤੇ ਉਦੋਂ ਹਮੇਸ਼ਾ ਪੰਜਾਬ ਨਾਲ ਵਿਤਕਰਾ ਜਿਹੜਾ ਹੁੰਦਾ। ਔਰ ਪਿਛਲੀ ਵਾਰੀ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਸੀਂ ਆਪਣਾ ਡੈਮ ਸੇਫਟੀ ਐਕਟ ਲਿਆ ਲਿਆਵਾਂਗੇ, ਪਰ ਅੱਜ ਤੱਕ ਨਹੀਂ ਲਿਆਂਦਾ। ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹ ਦਿੱਲੀ ਵਾਲੇ ਧਾੜਵੀ ਤੇ ਨਹੀਂ ਤੁਹਾਨੂੰ ਰੋਕਦੇ? ਜਿਹੜੀ ਜਿਹੜੀ ਚੀਮਾ ਸਾਹਿਬ ਨੇ ਗੱਲ ਕਹੀ ਸੀ ਨਾ ਵੀ ਦਿੱਲੀ ਵਾਲੇ ਧਾੜਵੀ ਬੜੇ ਆਉਂਦੇ ਆ, ਤੇ ਤੁਸੀਂ ਵੀ ਹੁਣ ਬਚ ਜਾਓ ਆਮ ਆਦਮੀ ਪਾਰਟੀ ਵਾਲਿਓ, ਦਿੱਲੀ ਵਾਲੇ ਧਾੜਵੀ ਆ ਜਿਹੜੇ ਤੁਹਾਨੂੰ ਸਾਰੇ ਖਰਾਬ ਕਰਨ ਲੱਗੇ ਹੋਏ ਆ। ਔਰ ਦੂਸਰੀ ਗੱਲ ਜਿਹੜੀ ਆਈਐਮਡੀ ਆ, ਜਿਹਦੀ ਵੇਰੀਏਸ਼ਨ ਐਵਰੇਜ ਸਾਢੇ ਛੇ ਸੌ ਪਰਸੈਂਟ ਹੈ, ਉਹਨਾਂ ਨੇ ਜਾਣ ਬੁੱਝ ਕੇ ਪੰਜਾਬ ਦਾ ਨੁਕਸਾਨ ਕੀਤਾ, ਕਿਉਂਕਿ ਜੇ ਇੰਨੀ ਵੇਰੀਏਸ਼ਨ ਹੋਵੇ ਤੇ ਉਹਦੇ ਅਗੇਂਸਟ ਅਸੀਂ ਮਤਾ ਨਹੀਂ ਲਿਆਉਂਦੇ, ਉਹਦੇ ਅਗੇਂਸਟ ਅਸੀਂ ਬੋਲਦੇ ਨਹੀਂ ਹੈ, ਉਹਦੇ ਅਗੇਂਸਟ ਅਸੀਂ ਪ੍ਰੈਜ਼ੀਡੈਂਟ ਨੂੰ ਨਹੀਂ ਲਿਖਦੇ, ਤਾਂ ਫਿਰ ਮੈਨੂੰ ਲੱਗਦਾ ਕਿ ਉਹ ਵੀ ਪੰਜਾਬ ਨਾਲ ਜਸਟਿਸ ਨਹੀਂ ਹੈਗਾ। ਔਰ ਇਹਦੇ ਲਈ ਮੈਂ ਤਾਂ ਇਹ ਗੱਲ, ਜੋ ਕਿ ਬਾਜਵਾ ਸਾਹਿਬ ਨੇ ਵੀ ਕਹੀ ਆ ਕਿ ਚਲੋ ਪ੍ਰਾਈਮ ਮਿਨਿਸਟਰ ਨੂੰ ਘੇਰੀਏ, ਚਲੋ ਬੀਜੇਪੀ ਨੂੰ ਘੇਰੀਏ। ਅਸਲੀ ਗੱਲ ਹੈ ਇਹਨਾਂ ਦੀਆਂ ਲੱਤਾਂ 'ਚ ਜਾਨ ਨਹੀਂ ਹੈ। ਇਹ ਜਦੋਂ ਵੀ ਬੀਜੇਪੀ ਦੀ ਗੱਲ ਆਉਂਦੀ ਆ ਨਾ, ਤੇ ਉਦੋਂ ਇੱਥੇ ਰੈਜ਼ੋਲੂਸ਼ਨ ਪਾ ਲੈਂਦੇ ਆ। ਆ ਮੈਂ ਅੱਜ ਵੀ ਗੱਲ ਕਹੀ ਆ ਕਿ ਇਸ ਰੈਜ਼ੋਲੂਸ਼ਨ ਨੂੰ ਅਸੀਂ ਸਪੋਰਟ ਕਰਦੇ ਆ, but at the same time ਇਸ ਰੈਜ਼ੋਲੂਸ਼ਨ ਦਾ ਹੋਣਾ ਕੁਝ ਨਹੀਂ ਆ। ਜਾ ਕੇ ਉੱਥੇ ਹਿੱਕ 'ਚ ਵੱਜੀਏ ਤਾਂ ਜਾ ਕੇ ਬੀਜੇਪੀ ਨੇ ਕਿਤੇ ਪੰਜਾਬ ਦੀ ਗੱਲ ਸੁਣਨੀ ਆ, ਨਹੀਂ ਤਾਂ ਨਹੀਂ ਸੁਣਨੀ। ਔਰ ਇਹ ਉਹਨਾਂ ਦੀ ਬੀ ਟੀਮ ਹੈ, ਇਹਨਾਂ ਨੂੰ ਵੀ ਪਤਾ। ਔਰ ਦਿੱਲੀ ਦੇ ਧਾੜਵੀ ਜਿਹੜੇ ਇਹਨਾਂ ਨੂੰ ਕੰਟਰੋਲ ਕਰਦੇ, ਉਹ ਉਹਨਾਂ ਦਾ ਵੀ ਧਿਆਨ ਰੱਖਿਓ ਮਾਨ ਸਾਹਿਬ। ਹੁਣ ਵਾਰੀ ਤੁਹਾਡੀ ਦਿੱਲੀ ਦੇ ਧਾੜਵੀਆਂ ਨੇ ਤੁਹਾਡੀ ਲਿਆਉਣੀ ਆ।
ਮੈਂ ਇੱਕ ਸੈਕਿੰਡ, ਮੈਂ ਜੋ ਸਾਹਿਬ ਪ੍ਰਗਟ ਸਿੰਘ ਜੀ ਨੇ ਕਿਹਾ, ਉਹਨੂੰ ਅਸੀਂ ਫੁੱਲੀ ਸਪੋਰਟ ਕਰਦੇ ਹਾਂ। ਅਜੇ ਮੰਡੇ ਦਾ ਦਿਨ, ਸੋਮਵਾਰ ਦਾ ਦਿਨ ਹੈ ਪਾੜਾ ਸਾਹਿਬ, ਜੇ ਸੇਫ ਡੈਮ ਸੇਫਟੀ ਐਕਟ ਅਜੇ ਵੀ ਲੈ ਕੇ ਆਇਆ ਜਾ ਸਕਦਾ, ਇਹ ਸਾਰਾ ਕੁਝ ਚੱਲ ਰਿਹਾ, they can bring it. ਜੇ sincere to the cause of Punjab ਹੈ ਨੇ, ਲੈ ਕੇ ਆਓ। ਜਿਹੜੀਆਂ ਇਹਨਾਂ ਨੇ ਗੱਲਾਂ ਸਾਹਮਣੇ ਰੱਖੀਆਂ, ਕਿਉਂ, ਕੌਣ ਰੋਕਦਾ ਤੁਹਾਨੂੰ ਇਹਨਾਂ ਗੱਲਾਂ ਤੋਂ? ਤੁਸੀਂ ਲੈ ਕੇ ਆਓ, ਅਸੀਂ ਸਪੋਰਟ ਕਰਾਂਗੇ, ਬਟ ਇਹਨੂੰ ਥੀਏਟਰ ਨਾ ਬਣਾਈਏ, ਇਹਨੂੰ ਕਿਸੇ ਸਾਰੇ ਕੰਕਲੂਜਨ ਤੇ ਪਹੁੰਚਾਈਏ। ਗੱਲ ਵੱਡੀ।
बाजवा साहब, राहुल गांधी को लेकर भी भगवंत मान ने कहा कि सिक्योरिटी पॉइंट ऑफ व्यू से उनको बाकी के जाने दिया गया था, वो पाकिस्तान बैकअप जाता।
वो देखिए, अगर एडवाइजरी आई थी गवर्नमेंट ऑफ इंडिया की, मैं साथ था राहुल जी के, और गवर्नमेंट ऑफ पंजाब की एडवाइजरी भी थी, तो उन्होंने बाकायदा तौर गवर्नमेंट ऑफ पंजाब और गवर्नमेंट ऑफ इंडिया की एडवाइजरी पर ही काम करते हुए फिर वो बोट पर नहीं थे, क्योंकि ये खतरा हो सकता था। तो वो उन्होंने ये जो एडवाइजरी थी गवर्नमेंट ऑफ इंडिया की और पंजाब पुलिस की, not to go across on the boat, वो उन्होंने मान ली।